ਜਿਸ ਤਰੀਕੇ ਨਾਲ ਆਪਾਂ ਜਦੋਂ ਕੋਈ ਘਰੇ ਮਹਿਮਾਨ ਆਉਂਦਾ, ਆਪਾਂ ਰੋਟੀਆਂ ਬਣਾਉਂਦੇ ਹਾਂ ਪਤਲੀਆਂ ਛੋਟੀਆਂ, ਤਾਂ ਓਨੇ ਓਨੇ ਕੁ ਪੇੜੇ ਆਪਾਂ ਲੈਣੇ ਆ। ਬਾਕੀ ਤੁਹਾਨੂੰ ਵੀਡੀਓ 'ਚ ਕਲੀਅਰ ਦਿਖ ਰਿਹਾ ਜੀ ਆਪਾਂ ਕਿ ਕਿਸ ਸਾਈਜ਼ ਦੇ ਆਪਾਂ ਪੇੜੇ ਜਿਹੜੇ ਲੈਣੇ ਆਗੇ। ਅਤੇ ਜੇ ਆਪਾਂ ਜ਼ਿਆਦਾ ਵੱਡੇ ਪੇੜੇ ਲੈ ਲਾਂਗੇ, ਜਿਹੜੀਆਂ ਸ਼ੀਟਾਂ ਨੇ ਉਹ ਮੋਟੀਆਂ ਬਣਨਗੀਆਂ, ਫਿਰ ਮੋਟੀਆਂ ਸ਼ੀਟਾਂ ਨਾਲ ਜਿਹੜੇ ਸਪਰਿੰਗ ਰੋਲ ਦਾ ਸਵਾਦ ਆ ਉਹ ਵਧੀਆ ਨਹੀਂ ਆਉਂਦਾ, ਕਿਉਂਕਿ ਜਦੋਂ ਉਹਨੂੰ ਫਰਾਈ ਕਰਦੇ ਹਾਂ ਵਿੱਚ ਕੱਚਾਪਨ ਰਹਿ ਜਾਂਦਾ। ਇੱਥੇ ਜੀ ਮੈਂ 10 ਪੇੜੇ ਇਕੱਠੇ ਕਰ ਲੂੰਗੀ, ਦਸੇ ਸ਼ੀਟਾਂ ਮੈਂ ਇਕੱਠੀਆਂ ਹੀ ਬਣਾਉਂਗੀ। ਤੁਸੀਂ ਅਗਰ ਪਹਿਲੀ ਵਾਰ ਬਣਾ ਰਹੇ ਹੋ ਤਾਂ ਤੁਸੀਂ 5-6 ਸ਼ੀਟਾਂ ਇਕੱਠੀਆਂ ਬਣਾ ਸਕਦੇ ਹੋ। ਲਓ ਜੀ, ਇੱਥੇ ਹੁਣ ਮੈਂ ਲੈ ਲਿਆ ਚੋਪਿੰਗ ਬੋਰਡ, ਇਹਦੇ ਉੱਤੇ ਮੈਂ ਵੇਲੂੰਗੀ ਕਿਉਂਕਿ ਆਪਾਂ ਇਹਦਾ ਸਾਈਜ਼ ਵੱਡਾ ਕਰਨਾ, ਉਹਨੂੰ ਵਧਾ ਕੇ ਚੰਗੀ ਤਰ੍ਹਾਂ, ਤਾਂ ਕਰਕੇ ਆਪਾਂ ਚਕਲੇ ਦਾ ਇਸਤੇਮਾਲ ਨਹੀਂ ਕੀਤਾ। ਚਕਲਾ ਸਾਈਜ਼ ਛੋਟਾ ਹੁੰਦਾ, ਤਾਂ ਕਰਕੇ ਆਪਾਂ ਚੋਪਿੰਗ ਬੋਰਡ ਦਾ ਇਸਤੇਮਾਲ ਕਰ ਰਹੇ ਹਾਂ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਵੇਲ ਵੇਲ ਕੇ ਛੋਟੀਆਂ ਛੋਟੀਆਂ ਰੋਟੀਆਂ ਇੱਕ ਸਾਈਡ 'ਤੇ ਮੈਂ ਰੱਖਦੀ ਜਾਊਂਗੀ। 10 ਪੇੜੇ ਮੈਂ ਕੀਤੇ ਆ, 10 ਰੋਟੀਆਂ ਮੈਂ ਵੇਲ ਕੇ ਇੱਕ ਸਾਈਡ 'ਤੇ ਰੱਖ ਲੂੰਗੀ, ਤੁਸੀਂ ਦੇਖ ਸਕਦੇ ਹੋ। ਅਤੇ ਇਹਨਾਂ ਨੂੰ ਆਪਾਂ ਜੀ ਚੰਗੀ ਤਰ੍ਹਾਂ ਵੇਲਣਾ ਗਾ ਅਤੇ ਜ਼ਿਆਦਾ ਮਤਲਬ ਕਿ ਪੜੇਥਣ ਵੀ ਨਹੀਂ ਲਾਉਣਾ ਅਤੇ ਘੱਟ ਵੀ ਨਹੀਂ ਲਾਉਣਾ, ਕਿਉਂਕਿ ਜੇ ਜ਼ਿਆਦਾ ਲਾ ਲਿਆ ਤਾਂ ਫਿਰ ਸ਼ੀਟ ਜਿਹੜੀਆਂ ਉਹ ਵਧੀਆ ਨਹੀਂ ਬਣਨਗੀਆਂ, ਘੱਟ ਲਾਇਆ ਤਾਂ ਕਿਉਂਕਿ ਜਦੋਂ ਇੱਕ ਦੂਜੇ ਦੇ ਉੱਪਰ ਇਹਨਾਂ ਨੂੰ ਰੱਖਣਾ ਨਾ ਆਪਾਂ, ਫਿਰ ਇਹਨਾਂ ਨੂੰ ਚਿਪਕ ਜਾਣਾ ਇੱਕ ਦੂਜੇ ਦੇ ਨਾਲ, ਤਾਂ ਕਰਕੇ ਪੜੇਥਣ ਆਪਾਂ ਨੋਰਮਲ ਜਿਹਾ ਰੱਖਣਾ। ਇਸੇ ਤਰੀਕੇ ਨਾਲ ਰੱਖ ਦੇਣਾ ਜਿਵੇਂ ਮੈਂ ਰੱਖਿਆ ਹੈਗਾ। ਸਾਰੀਆਂ ਰੋਟੀਆਂ ਆਪਾਂ ਇੱਦਾਂ ਹੀ ਵੇਲ ਵੇਲ ਕੇ ਇੱਕ ਦੂਜੇ ਦੇ ਉੱਪਰ ਰੱਖਦੇ ਜਾਵਾਂਗੇ। ਲਓ ਜੀ, ਮੈਂ 10 ਰੋਟੀਆਂ ਇੱਥੇ ਇਕੱਠੀਆਂ ਹੁਣ ਵੇਲ ਕੇ ਤਿਆਰ ਕਰ ਲੈਂਦੇ ਹਾਂ ਆਪਾਂ। ਤੁਸੀਂ ਅਗਰ ਪਹਿਲੀ ਵਾਰ ਬਣਾ ਰਹੇ ਹੋ ਜੀ ਤਾਂ ਤੁਸੀਂ 5-6 ਰੋਟੀਆਂ ਇਕੱਠੀਆਂ ਵੇਲ ਸਕਦੇ ਹੋ ਇੱਦਾਂ। ਲਓ ਜੀ, ਆਪਾਂ 10 ਰੋਟੀਆਂ ਜਿਹੜੀਆਂ ਵੇਲ ਲਈਆਂ ਨੇ, ਇਹਨਾਂ ਨੂੰ ਹੁਣ ਆਪਾਂ ਇੱਕ ਸਾਈਡ ਕਰ ਲਵਾਂਗੇ ਅਤੇ ਤਾਂ ਕਿ ਨਾਲੇ ਆਪਾਂ ਨੂੰ ਪਤਾ ਚੱਲ ਜੇ ਵੀ ਚਿਪਕੀਆਂ ਤਾਂ ਨਹੀਂ ਇੱਕ ਦੂਸਰੇ ਦੇ ਨਾਲ, ਅਤੇ ਨਾਲੇ ਜਿਹੜਾ ਸੁੱਕਾ ਪੜੇਥਣ ਆ ਇਹਨੂੰ ਆਪਾਂ ਇੱਕ ਸਾਈਡ ਕਰ ਦਾਂਗੇ, ਕਿਉਂਕਿ ਫਿਰ ਇਹ ਨਹੀਂ ਤਾਂ ਜਦੋਂ ਆਪਾਂ ਸ਼ੀਟਾਂ ਬਣਾਵਾਂਗੇ ਉਹਦੇ ਨਾਲ ਲੱਗੇਗਾ। ਅਤੇ ਨਾਲ ਹੀ ਹੁਣ ਆਪਾਂ ਇੱਥੇ ਕੌਲੀ ਦੇ ਵਿੱਚ ਲੈ ਲਾਂਗੇ ਜੀ ਰਿਫਾਈਨਡ ਤੇਲ, ਨਾਲ ਇੱਕ ਬਰੱਸ਼ ਲੈ ਲਿਆ। ਇਹ ਵਾਲਾ ਬਰੱਸ਼ ਮਾਰਕੀਟ ਦੇ ਵਿੱਚੋਂ ਜੀ 20-30 ਰੁਪਏ ਦਾ ਮਿਲ ਜਾਂਦਾ, ਜ਼ਿਆਦਾ ਮਹਿੰਗਾ ਨਹੀਂ ਆ। ਅਤੇ ਹੁਣ ਆਪਾਂ ਇਹਦੇ ਨਾਲ ਕੀ ਕਰਨਾ, ਦੇਸੀ ਘਿਓ ਦਾ ਤੁਸੀਂ ਇਸਤੇਮਾਲ ਇੱਥੇ ਨਹੀਂ ਕਰਨਾ ਜੀ, ਦੇਸੀ ਘਿਓ ਨਾਲ ਰੋਟੀਆਂ ਜਿਹੜੀਆਂ ਆਪਸ ਵਿੱਚ ਚਿਪਕ ਜਾਣਗੀਆਂ। ਸੋ ਤਾਂ ਕਰਕੇ ਆਪਾਂ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰ ਰਹੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਆਪਾਂ ਬਰੱਸ਼ ਦੇ ਨਾਲ ਜਿਹੜਾ ਸਰ੍ਹੋਂ ਦਾ ਤੇਲ ਆ ਰੋਟੀ ਦੇ ਉੱਪਰ ਚੰਗੀ ਤਰ੍ਹਾਂ ਫੈਲਾ ਲੈਣਾ, ਜ਼ਿਆਦਾ ਵੀ ਨਹੀਂ ਲਾਉਣਾ। ਅਤੇ ਜੇ ਆਪਾਂ ਇਹਨੂੰ ਹੱਥਾਂ ਦੇ ਨਾਲ ਲਾਵਾਂਗੇ ਜੀ, ਫਿਰ ਹੱਥਾਂ ਨਾਲ ਕਿਤੇ ਤੇਲ ਜ਼ਿਆਦਾ ਲੱਗ ਜਾਊ, ਕਿਤੇ ਘੱਟ ਲੱਗ ਜਾਊ, ਫਿਰ ਉਹਦੇ ਨਾਲ ਜਿਹੜੀਆਂ ਸ਼ੀਟਾਂ ਨਹੀਂ ਵਧੀਆ ਬਣਨੀਆਂ ਅਤੇ ਰੋਟੀਆਂ ਆਪਸ ਵਿੱਚ ਚਿਪਕ ਜਾਣਗੀਆਂ। ਸੋ ਤੁਸੀਂ ਦੇਖ ਸਕਦੇ ਹੋ ਮੈਂ ਸਾਰੇ ਕੋਨੇ 'ਤੇ ਚੰਗੀ ਤਰ੍ਹਾਂ ਬਰੱਸ਼ ਦੇ ਨਾਲ ਜਿਹੜਾ ਰਿਫਾਈਨਡ ਤੇਲ ਫੈਲਾ ਲਿਆ ਗਾ। ਤੁਸੀਂ ਵੀ ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਇਹਨੂੰ ਲਗਾ ਲੈਣਾ। ਉਦੋਂ ਬਾਅਦ ਜੀ ਜਿਹੜਾ ਸੁੱਕਾ ਮੈਦਾ ਸਾਈਡ 'ਤੇ ਆਪਾਂ ਰੱਖਿਆ ਹੋਇਆ, ਉਹਦੇ 'ਚੋਂ ਥੋੜ੍ਹਾ ਸੁੱਕਾ ਮੈਦਾ ਲੈ ਕੇ ਇਹਦੇ ਉੱਪਰ ਆਪਾਂ ਇੱਦਾਂ ਭੁੱਕ ਦੇਣਾ ਗਾ।
ਇਹਨੂੰ ਭੁੱਕਣ ਦਾ ਕਾਰਨ ਇਹੀ ਹੈ ਜੀ, ਨਾਲੇ ਰਿਫਾਇੰਡ ਨੂੰ ਲਾਉਣ ਦਾ ਕਾਰਨ ਇਹੀ ਹੈ, ਜਿਹੜੀ ਰੋਟੀ ਆਪਾਂ ਇਹਦੇ ਉੱਪਰ ਰੱਖਣੀ ਆ ਉਹ ਚਿਪਕੇ ਨਾ, ਕਿਉਂਕਿ ਆਪਾਂ ਇਹ ਦਸੇ ਦੀਆਂ ਦਸੇ ਰੋਟੀਆਂ ਇਕੱਠੀਆਂ ਵੇਲਣੀਆਂ। ਠੀਕ ਹੈ ਜੀ, ਜੇ ਆਪਾਂ ਇਕੱਠੀਆਂ ਵੇਲਾਂਗੇ ਤੁਹਾਨੂੰ ਵੀ ਪਤਾ ਫਿਰ ਰੋਟੀਆਂ ਇੱਕ ਦੂਜੇ ਦੇ ਨਾਲ ਚਿਪਕਣਗੀਆਂ, ਆਪਣੀਆਂ ਜਿਹੜੀਆਂ ਸ਼ੀਟਾਂ ਬਣ ਕੇ ਤਿਆਰ ਨਹੀਂ ਹੋਣੀਆਂ। ਸੋ ਤਾਂ ਕਰਕੇ ਇਹਦੇ ਵਿੱਚ ਰਿਫਾਇੰਡ ਤੇਲ ਲਾਉਣਾ ਜ਼ਰੂਰੀ ਹੈ, ਨਾਲ ਹੀ ਆਪਾਂ ਜਿਹੜਾ ਮੈਦਾ ਪਾਇਆ ਉਹ ਵੀ ਜ਼ਰੂਰੀ ਹੈ। ਲਓ ਜੀ, ਦੂਜੀ ਰੋਟੀ ਮੈਂ ਉੱਪਰ ਰੱਖਤੀ ਸੀ। ਹੁਣ ਉੱਪਰ ਰੱਖਣ ਤੋਂ ਬਾਅਦ ਦੂਸਰੀ ਰੋਟੀ ਦੇ ਉੱਪਰ ਵੀ ਆਪਾਂ ਸੇਮ ਉੱਦਾਂ ਹੀ ਰਿਫਾਇੰਡ ਲਾ ਲਾਂਗੇ। ਰਿਫਾਇੰਡ ਲਾਉਣ ਤੋਂ ਬਾਅਦ ਜੀ ਚੰਗੀ ਤਰ੍ਹਾਂ ਫੈਲਾ ਕੇ ਫਿਰ ਆਪਾਂ ਫਿਰ ਸੁੱਕਾ ਮੈਦਾ ਉੱਪਰ ਜਿਹੜਾ ਭੁੱਕ ਲਵਾਂਗੇ। ਫਿਰ ਉਸ ਤੋਂ ਬਾਅਦ ਹੀ ਆਪਾਂ ਤੀਸਰੀ ਰੋਟੀ ਰੱਖਾਂਗੇ। ਸੁੱਕਾ ਮੈਦਾ ਜੀ ਨਾ ਤਾਂ ਆਪਾਂ ਜ਼ਿਆਦਾ ਭੁੱਕਣਾ ਅਤੇ ਨਾ ਹੀ ਘੱਟ ਭੁੱਕਣਾ। ਘੱਟ ਭੁੱਕਾਂਗੇ ਤਾਂ ਰੋਟੀਆਂ ਚਿਪਕ ਜਾਣਗੀਆਂ, ਜ਼ਿਆਦਾ ਭੁੱਕਾਂਗੇ ਤਾਂ ਜਿਹੜੀਆਂ ਆਪਣੀਆਂ ਸ਼ੀਟਾਂ ਉਹ ਸੋਫਟ ਨਹੀਂ ਬਣਨੀਆਂ ਅਤੇ ਉਹ ਜ਼ਿਆਦਾ ਸਖਤ ਜਿਹੀਆਂ ਬਣ ਜਾਣਗੀਆਂ। ਇਸ ਕਰਕੇ ਆਪਾਂ ਜ਼ਿਆਦਾ ਮੈਦਾ ਵੀ ਨਹੀਂ ਭੁੱਕਣਾ। ਲਓ ਜੀ, ਹੁਣ ਆਪਾਂ ਜਿਹੜੀ ਤੀਸਰੀ ਰੋਟੀ ਆ ਇਹਦੇ ਉੱਪਰ ਇਹ ਵੀ ਰੱਖ ਦਾਂਗੇ ਅਤੇ ਸੇਮ ਉੱਦਾਂ ਹੀ ਦੁਬਾਰਾ ਫਿਰ ਇਹਦੇ ਉੱਤੇ ਆਪਾਂ ਰਿਫਾਇੰਡ ਤੇਲ ਜਿਹੜਾ ਲਾਵਾਂਗੇ ਅਤੇ ਰਿਫਾਇੰਡ ਤੇਲ ਲਾਉਣ ਤੋਂ ਬਾਅਦ ਫਿਰ ਮੈਦਾ ਭੁੱਕਾਂਗੇ, ਫਿਰ ਆਪਾਂ ਇੱਕ ਰੋਟੀ ਇਹਦੇ ਉੱਪਰ ਰੱਖਾਂਗੇ। ਇਸੇ ਤਰੀਕੇ ਨਾਲ ਕਰਕੇ ਜੀ ਮੈਂ ਦਸੇ ਦੀਆਂ ਦਸੇ ਰੋਟੀਆਂ ਇੱਦਾਂ ਹੀ ਇਹਦੇ ਨਾਲ ਚਿਪਕਾ ਮਤਲਬ ਕਿ ਰੱਖ ਲੂੰਗੀ। ਅਤੇ ਤੁਸੀਂ ਜੀ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਜਿਹੜੀ ਆਖਰ ਵਾਲੀ ਰੋਟੀ ਹੋਊਗੀ ਐਂਡ ਵਾਲੀ, ਉਹਦੇ ਉੱਤੇ ਆਪਾਂ ਰਿਫਾਇੰਡ ਨਹੀਂ ਲਾਉਣਾ, ਨਾ ਹੀ ਉਹਦੇ ਉੱਤੇ ਆਪਾਂ ਮੈਦਾ ਭੁੱਕਣਾ ਗਾ। ਇਹ ਆਪਾਂ ਤਾਂ ਕਰ ਰਹੇ ਹਾਂ ਕਿਉਂਕਿ ਜਿਹੜੀਆਂ ਇਹਦੇ ਉੱਪਰ ਰੋਟੀਆਂ ਰੱਖਣੀਆਂ ਉਹ ਚਿਪਕਣ ਨਾ, ਲੇਕਿਨ ਜਿਹੜੀ ਆਖਰ ਵਾਲੀ ਰੋਟੀ ਹੁੰਦੀ ਆ ਉਹਦੇ ਉੱਪਰ ਰੋਟੀ ਤਾਂ ਆਪਾਂ ਰੱਖਣੀ ਨਹੀਂ ਹੁੰਦੀ, ਇਸ ਕਰਕੇ ਉਹਦੇ ਉੱਤੇ ਰਿਫਾਇੰਡ ਨਹੀਂ ਲਾਉਣਾ, ਨਹੀਂ ਤਾਂ ਫਿਰ ਵੇਲਣ ਦੇ ਟਾਈਮ ਪ੍ਰੋਬਲਮ ਆਊਗੀ। ਲਓ ਜੀ, ਆਪਣੀਆਂ ਜਿਹੜੀਆਂ ਰੋਟੀਆਂ ਉਹ ਰਿਫਾਇੰਡ ਤੇਲ ਲਾ ਕੇ ਤਿਆਰ ਕਰ ਲਈਆਂ ਆਪਾਂ। ਹੁਣ ਆਪਾਂ ਇਹਨੂੰ ਹਲਕੇ ਹੱਥ ਨਾਲ ਜੀ ਇੱਦਾਂ ਹਲਕਾ ਜਿਹਾ ਦਾਬ ਦੇ ਕੇ ਵੇਲਾਂਗੇ। ਜੇ ਜ਼ਿਆਦਾ ਦਾਬ ਦੇਵਾਂਗੇ ਜੀ ਇਹ ਚਿਪਕ ਜਾਣਗੀਆਂ, ਸੋ ਧਿਆਨ ਨਾਲ ਬੜੇ ਆਰਾਮ ਨਾਲ, ਕਾਹਲ ਨਹੀਂ ਕਰਨੀ। ਇਹਨਾਂ ਨੂੰ ਆਪਾਂ ਹੌਲੀ ਹੌਲੀ ਵੇਲਦੇ ਜਾਵਾਂਗੇ ਕਿਉਂਕਿ ਆਪਾਂ ਇਹਨਾਂ ਦਾ ਸਾਈਜ਼ ਜਿਹੜਾ ਗਾ ਵੱਡਾ ਬਣਾਉਣਾ ਗਾ, ਸੋ ਇਸ ਚੀਜ਼ ਦਾ ਧਿਆਨ ਰੱਖਣਾ। ਲਓ ਜੀ, ਇੰਨਾ ਵੱਡਾ ਸਾਈਜ਼ ਆਪਾਂ ਵੇਲ ਕੇ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਸੇਕਾਂਗੇ। ਕੜਾਹੀ ਆਪਾਂ ਰੱਖ ਲਈ ਹੈ ਜੀ ਗੈਸ ਦੇ ਉੱਤੇ ਅਤੇ ਗੈਸ ਨੂੰ ਹੌਲੀ ਕਰ ਲਿਆ, ਜ਼ਿਆਦਾ ਤੇਜ਼ ਨਹੀਂ ਕਰਨਾ, ਕੜਾਹੀ ਜ਼ਿਆਦਾ ਗਰਮ ਨਹੀਂ ਕਰਨੀ, ਆਪਾਂ ਰੋਟੀਆਂ ਵਾਂਗੂ ਰਾੜਨਾ ਨਹੀਂ ਹੈ ਜੀ, ਇਹਨਾਂ ਨੂੰ ਹਲਕਾ ਹਲਕਾ ਸੇਕ ਲਵਾਉਣਾ। ਤੁਸੀਂ ਚਾਹੋ ਤਾਂ ਨੋਨ ਸਟਿਕ ਜਿਹੜਾ ਤਵਾ ਹੁੰਦਾ ਉਹਦਾ ਇਸਤੇਮਾਲ ਕਰ ਸਕਦੇ ਹੋ, ਪਰ ਮੈਂ ਇੱਥੇ ਕੜਾਹੀ ਦਾ ਇਸਤੇਮਾਲ ਕਰਿਆ। ਦੇਖੋ ਜੀ, ਇਸ ਤਰੀਕੇ ਨਾਲ ਮੈਂ ਇਹਨੂੰ ਇਹਦੇ ਵਿੱਚ ਰੱਖ ਦਿੱਤਾ। ਹੁਣ ਆਪਾਂ ਇਹਨੂੰ ਹਲਕਾ ਜਿਹਾ ਤੇਜ਼ ਸੇਕ ਲਵਾ ਕੇ ਇਹਨੂੰ ਥੱਲ ਦੇਵਾਂਗੇ। ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰੀਕੇ ਦੀ ਦੂਜੀ ਸਾਈਡ ਜਿਹੜੀ ਸ਼ਕਲ ਆ ਕਿਸ ਤਰੀਕੇ ਦੀ ਇਹਦੀ ਹੋਣੀ ਚਾਹੀਦੀ ਆ। ਠੀਕ ਹੈ ਜੀ। ਲਓ ਜੀ, ਆਪਾਂ ਇਹਨੂੰ ਪਲਟ ਦਿੱਤਾ ਅਤੇ ਪਲਟਣ ਤੋਂ ਬਾਅਦ ਇਸ ਤਰੀਕੇ ਨਾਲ ਇਹਦੇ ਉੱਪਰੋਂ ਤੁਹਾਨੂੰ ਦਿਖਣਾ ਚਾਹੀਦਾ ਹੈ। ਰੋਟੀ ਤਰ੍ਹਾਂ ਨਹੀਂ ਸੇਕਣਾ, ਰੋਟੀ ਦੀ ਤਰ੍ਹਾਂ ਦੇ ਉੱਤੇ ਦਾਗ ਨਹੀਂ ਲੱਗਣੇ ਚਾਹੀਦੇ, ਨਹੀਂ ਤਾਂ ਫਿਰ ਆਪਣੀਆਂ ਸ਼ੀਟਾਂ ਜਿਹੜੀਆਂ ਫਟ ਜਾਣਗੀਆਂ। ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਸੇਕ ਲਵਾਉਣਾ, ਉੱਧਰ ਵੀ ਇੰਨਾ ਹੀ ਆਪਾਂ ਸੇਕ ਲਵਾਉਣਾ, ਉੱਧਰ ਵੀ ਆਪਾਂ ਜ਼ਿਆਦਾ ਨਹੀਂ ਰਾੜਨਾ। ਉਸ ਤੋਂ ਬਾਅਦ ਜੀ ਫਿਰ ਆਪਾਂ ਸੇਕਣ ਤੋਂ ਬਾਅਦ ਆਪਾਂ ਨਾ ਇੱਕ ਸਾਈਡ ਤੋਂ ਥੋੜ੍ਹੀ ਜਿਹੀ ਸ਼ੀਟ ਚੱਕ ਕੇ, ਜਿਹੜੀ ਪਹਿਲੀ ਸ਼ੀਟ ਆ ਸਭ ਤੋਂ ਉੱਤੇ ਵਾਲੀ, ਉਹਨੂੰ ਹਲਕੀ ਜਿਹੀ ਇੱਕ ਸਾਈਡ ਤੋਂ ਚੱਕ ਕੇ ਆਪਾਂ ਦੇਖਾਂਗੇ ਵੀ ਸ਼ੀਟਾਂ ਅਲੱਗ ਹੋ ਰਹੀਆਂ ਇੱਕ ਦੂਜੇ ਨਾਲੋਂ। ਅਤੇ ਜੇ ਆਪਾਂ ਨੂੰ ਲੱਗਿਆ ਵੀ ਅਲੱਗ ਹੋ ਰਹੀਆਂ ਨੇ, ਫਿਰ ਆਪਾਂ ਗੈਸ ਨੂੰ ਬੰਦ ਕਰਕੇ ਇਹਨੂੰ ਥੱਲੇ ਲਾ ਲਾਂਗੇ।
ਆ ਦੇਖੋ ਜੀ, ਮੈਂ ਚੈੱਕ ਕਰ ਰਹੀ ਹਾਂ, ਦੇਖੋ ਕਿੰਨੇ ਆਰਾਮ ਨਾਲ ਸ਼ੀਟ ਲਹਿ ਰਹੀ ਆ। ਲਓ ਜੀ, ਮੈਂ ਹੁਣ ਇਹਨੂੰ ਇੱਥੇ ਜਿਹੜਾ ਚੋਪਿੰਗ ਬੋਰਡ ਆ ਉਹਦੇ 'ਤੇ ਰੱਖ ਲਿਆ। ਲਓ ਜੀ, ਆਪਾਂ ਇੱਕ ਸ਼ੀਟ ਲਾਉਣੀ ਸ਼ੁਰੂ ਕਰਤੀ। ਦੇਖੋ ਕਿੰਨੇ ਆਰਾਮ ਨਾਲ ਮੈਂ ਲਾ ਰਹੀ ਹਾਂ, ਬੜੇ ਆਰਾਮ ਨਾਲ ਉੱਤਰ ਵੀ ਜਾਂਦੀ ਹੈ। ਅਤੇ ਜੇ ਆਪਾਂ ਹੈ ਨਾ ਰਿਫਾਈਨਡ ਤੇਲ ਜਿਹੜਾ ਲਾਇਆ ਉਹਦਾ ਧਿਆਨ ਰੱਖੀਏ ਅਤੇ ਮੈਦੇ ਦਾ ਧਿਆਨ ਰੱਖੀਏ ਅਤੇ ਸੇਕਣ ਦਾ ਧਿਆਨ ਰੱਖੀਏ ਅਤੇ ਵੇਲਣ ਦਾ, ਇਹ ਚਾਰੇ ਚੀਜ਼ਾਂ ਦਾ ਅਗਰ ਧਿਆਨ ਰੱਖ ਲਿਆ ਤਾਂ ਫਿਰ ਸ਼ੀਟਾਂ ਬਹੁਤ ਸੋਹਣੀਆਂ ਬਣਦੀਆਂ। ਲਓ ਜੀ, ਆਪਣੀ ਦੂਸਰੀ ਸ਼ੀਟ ਵੀ ਬੜੇ ਆਰਾਮ ਨਾਲ ਲਹਿ ਰਹੀ ਆ। ਤੁਸੀਂ ਦੇਖਿਆ ਹੋਣਾ ਜੀ, ਇੱਕ ਸਾਈਡ ਤੋਂ ਪਹਿਲਾਂ ਆਪਾਂ ਆਰਾਮ ਨਾਲ ਦੇਖਣਾ ਵੀ ਕਿਹੜੀ ਸ਼ੀਟ ਕਿੱਥੋਂ ਅਲੱਗ ਹੋ ਰਹੀ ਆ। ਜੇ ਇੱਧਰਲੀ ਸ਼ੀਟ ਅਲੱਗ ਨਾ ਹੋਵੇ, ਤੁਸੀਂ ਉਹਨੂੰ ਪਲਟ ਲੈਣਾ, ਪਲਟ ਕੇ ਦੂਜੀ ਸਾਈਡ ਜਿਹੜੀ ਸ਼ੀਟ ਆ ਉਤਾਰ ਲੈਣੀ ਆ। ਦੇਖੋ ਕਿੰਨੀ ਸੋਫਟ ਜਿਹੜੀ ਆ ਸ਼ੀਟ ਬਣ ਕੇ ਤਿਆਰ ਹੋਈ, ਕਿੰਨੀ ਨਰਮ ਬਣੀ ਹੈ। ਮੈਂ ਸਿੱਟ ਸਿੱਟ ਕੇ ਤੁਹਾਨੂੰ ਦਿਖਾ ਰਹੀ ਹਾਂ ਇੱਥੇ ਵੀ ਕਿੰਨੀ ਸੋਫਟ ਬਣੀ ਆ ਅਤੇ ਬਹੁਤ ਹੀ ਟਰਾਂਸਪੇਰੈਂਟ ਜਿਹੀ ਬਣੀ ਆ। ਦੇਖੋ ਮੇਰਾ ਹੱਥ ਇਹਦੇ ਆਰ ਪਾਰ ਦਿਖ ਰਿਹਾ, ਇੰਨੀ ਹੀ ਪਤਲੀ ਅਤੇ ਇੰਨੀ ਨਰਮ ਚਾਹੀਦੀ ਹੈ ਸਪਰਿੰਗ ਰੋਲ ਲਈ। ਲਓ ਜੀ, ਆਪਾਂ ਤੀਜੀ ਵੀ ਦੇਖਦੇ ਹਾਂ। ਲਓ ਜੀ, ਆਪਾਂ ਤੀਸਰੀ ਸ਼ੀਟ ਵੀ ਲਾਉਣੀ ਇੱਦਾਂ ਹੀ ਸ਼ੁਰੂ ਕਰ ਲਈ ਆ ਅਤੇ ਇਹਨੂੰ ਹੌਲੀ ਹੌਲੀ ਇਕੱਠੀ ਕਰਦੇ ਜਾਵਾਂਗੇ, ਨਾਲੇ ਲਾਉਂਦੇ ਜਾਵਾਂਗੇ। ਅਤੇ ਜੇ ਥੋੜ੍ਹੀ ਜਿਹੀ ਫਟ ਵੀ ਜਾਵੇ ਜੀ, ਇਹ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ ਦੇਖੋ। ਅਤੇ ਜੇ ਥੋੜ੍ਹੀ ਜਿਹੀ ਫਟ ਵੀ ਜਾਵੇ ਤੁਸੀਂ ਟੈਨਸ਼ਨ ਨਹੀਂ ਲੈਣੀ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ। ਆ ਦੇਖੋ ਇੱਥੋਂ ਥੋੜ੍ਹੀ ਜਿਹੀ ਫਟ ਗਈ ਆ, ਟੈਨਸ਼ਨ ਨਹੀਂ ਲੈਣੀ ਵੀ ਫਟ ਗਈ ਆ, ਅਤੇ ਇਹਦਾ ਵੀ ਤੁਹਾਨੂੰ ਦੱਸਾਂਗੇ ਵੀ ਇਹਨੂੰ ਕਿਸ ਤਰੀਕੇ ਨਾਲ ਠੀਕ ਕਰਨਾ। ਇੱਦਾਂ ਹੀ ਲਓ ਜੀ, ਆਪਾਂ ਸਾਰੀਆਂ ਸ਼ੀਟਾਂ ਅਲੱਗ ਕਰ ਕਰਕੇ ਇੱਕ ਥਾਲ ਦੇ ਵਿੱਚ ਰੱਖ ਲੈਂਦੇ ਹਾਂ। ਲਓ ਜੀ, ਆਪਾਂ ਸਾਰੀਆਂ ਸ਼ੀਟਾਂ ਕਰ ਲਈਆਂ ਅੱਡ, ਇੱਕ ਰੱਖ ਲਈਆਂ ਥਾਲ ਦੇ ਵਿੱਚ। ਹੁਣ ਆਪਾਂ ਕਰਦੇ ਹਾਂ ਘੋਲ ਤਿਆਰ। ਆਹ ਜੀ ਮੈਦੇ ਦਾ ਘੋਲ ਤਿਆਰ ਕਰਿਆ ਆਪਾਂ, ਇਹਦੇ ਵਿੱਚ ਮੈਦਾ ਪਾਇਆ, ਪਾਣੀ ਪਾ ਕੇ ਆਪਾਂ ਇਸ ਤਰੀਕੇ ਦਾ ਘੋਲ ਤਿਆਰ ਕਰਨਾ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਆਪਾਂ ਕਿਤਾਬਾਂ ਜੋੜਦੇ ਹੁੰਦੇ ਹਾਂ, ਉਸ ਤਰੀਕੇ ਦਾ ਘੋਲ। ਇੱਕ ਥਾਲ ਵਿੱਚ ਆਪਾਂ ਲੈ ਲਈ ਜੀ ਸ਼ੀਟ। ਸ਼ੀਟ ਨੂੰ ਆਪਾਂ ਚੌੜੇ ਲੋਟ ਰੱਖਣਾ, ਲੰਬੇ ਲੋਟ ਨਹੀਂ ਰੱਖਣਾ। ਜਿਹੜਾ ਜ਼ਿਆਦਾ ਚੌੜੀ ਜਿਹੀ ਹੋਵੇ ਜਿਹੜਾ ਪਾਸਾ, ਉਹ ਚੌੜੇ ਲੋਟ ਹੀ ਰੱਖਣਾ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਪਾ ਰਹੇ ਹਾਂਗੇ noodles. ਆਹ ਦੇਖੋ ਜੀ, ਚੌੜੇ ਲੋਟ ਰੱਖਣਾ ਅਤੇ ਲੰਬੇ ਲੋਟ ਨਹੀਂ ਰੱਖਣਾ। ਇਹਦੇ ਵਿੱਚ ਆਪਾਂ noodles ਪਾ ਰਹੇ ਹਾਂ ਜੀ। noodles ਦੀ ਰੈਸਪੀ ਵੀ ਅਗਰ ਤੁਸੀਂ ਦੇਖਣੀ ਆ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ, ਕਿਉਂਕਿ noodles ਦੀ ਰੈਸਪੀ ਆਲਰੇਡੀ ਆਪਣੇ ਚੈਨਲ 'ਤੇ ਹੈਗੀ ਆ। ਅਤੇ ਲਓ ਜੀ, ਇਹਨੂੰ ਆਪਾਂ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਇਹਦੀ ਫਿਲਿੰਗ ਕਰ ਲਾਂਗੇ ਅਤੇ ਲੰਬੇ ਲੋਟ ਹੀ ਆਪਾਂ ਜਿਹੜੇ ਨੂਡਲ ਆ ਉਹ ਰੱਖਣੇ ਆਗੇ। ਜੇ ਆਪਾਂ ਇੱਕ ਜਗ੍ਹਾ ਹੀ ਗੁੱਛਾ ਜਿਹਾ ਬਣਾ ਕੇ ਰੱਖ ਦਾਂਗੇ, ਇੱਕ ਤਾਂ ਫਿਰ ਜਦੋਂ ਇਹਨੂੰ ਆਪਾਂ ਮੋੜਨਾ ਗਾ ਉਦੋਂ ਆਪਾਂ ਨੂੰ ਦਿੱਕਤ ਆਊਗੀ, ਇੱਕ ਫਿਰ ਜਦੋਂ ਆਪਾਂ ਇਹਨੂੰ ਖਾਵਾਂਗੇ ਤਾਂ ਫਿਰ ਉਹ ਗੁੱਛਾ ਜਿਹਾ ਇੱਕ ਜਗ੍ਹਾ ਹੀ ਰਹਿ ਜਾਊਗਾ, ਫਿਰ ਉਹ ਸਵਾਦ ਨਹੀਂ ਬਣਨੇ। ਸੋ ਤਾਂ ਕਰਕੇ ਇਹ ਚੀਜ਼ ਦਾ ਧਿਆਨ ਰੱਖਣਾ। ਇੱਥੇ ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਜੀ ਮੋੜਨਾ ਦੱਸੂੰਗੀ ਇਹਨੂੰ। ਪਹਿਲਾ ਤਰੀਕਾ ਆਹ ਵਾਲਾ, ਇੱਦਾਂ ਇੱਕ ਸਾਈਡ ਤੋਂ ਇਹਨੂੰ ਮੋੜ ਲੈਣਾ, ਫਿਰ ਇਹਨੂੰ ਦੂਜੀ ਸਾਈਡ ਤੋਂ ਇੱਦਾਂ ਮੋੜ ਲੈਣਾ, ਫਿਰ ਇਹਨੂੰ ਨੀਚੇ ਵਾਲੀ ਸਾਈਡ ਤੋਂ ਇੱਦਾਂ ਮੋੜ ਕੇ ਇਹਨੂੰ ਆਪਾਂ ਕੱਸ ਕੇ ਰੱਖਣਾ ਜੀ, ਨਾਲ ਨਾਲ ਇਹਨੂੰ ਉੱਪਰ ਨੂੰ ਮੋੜਦੇ ਜਾਣਾ, ਕੱਸ ਕੇ ਰੱਖਣਾ, ਢਿੱਲ ਨਹੀਂ ਛੱਡਣੀ। ਜੇ ਢਿੱਲਾ ਛੱਡਤਾ ਇਹਨੂੰ ਤਾਂ ਜਦੋਂ ਆਪਾਂ ਤਲਾਂਗੇ ਨਾ ਖੁੱਲ੍ਹ ਜਾਣਾ। ਲਓ ਜੀ, ਐਂਡ 'ਤੇ ਆ ਕੇ, ਅਖੀਰ 'ਤੇ ਆ ਕੇ ਜਿਹੜਾ ਆਪਾਂ ਘੋਲ ਤਿਆਰ ਕਰਿਆ ਉਹਨੂੰ ਆਪਾਂ ਕੀ ਕਰਨਾ ਗਾ, ਉਹਨੂੰ ਚੰਗੀ ਤਰ੍ਹਾਂ ਆਪਾਂ ਸ਼ੀਟ ਦੇ ਉੱਤੇ ਲਗਾਉਣਾ ਗਾ। ਜਿਵੇਂ ਆਪਾਂ ਕਾਗਜ਼ ਦੇ ਉੱਪਰ ਨਹੀਂ ਲਗਾਉਂਦੇ ਹੁੰਦੇ ਘੋਲ ਆਟੇ ਦਾ ਚਿਪਕਾਉਣ ਵਾਸਤੇ ਕਾਗਜ਼ ਨੂੰ, ਉਸੇ ਤਰੀਕੇ ਨਾਲ ਤੁਸੀਂ ਇਹਨੂੰ ਇਹਦੇ ਉੱਪਰ ਫੈਲਾ ਲੈਣਾ ਗਾ, ਤਾਂ ਕਿ ਜਿਹੜਾ ਸਪਰਿੰਗ ਰੋਲ ਆ ਉਹ ਚੰਗੀ ਤਰ੍ਹਾਂ ਇਹਦੇ ਨਾਲ ਚਿਪਕ ਜਾਵੇ ਅਤੇ ਜਦੋਂ ਆਪਾਂ ਤਲੀਏ ਉਹ ਖੁੱਲ੍ਹੇ ਨਾ। ਲਓ ਜੀ, ਆਪਣਾ ਜਿਹੜਾ ਸਪਰਿੰਗ ਰੋਲ ਆ, ਪਹਿਲਾ ਸਪਰਿੰਗ ਰੋਲ ਆਪਾਂ ਜਿਹੜਾ ਹੈਗਾ ਫਿਲਿੰਗ ਕਰਕੇ ਆਪਾਂ ਤਿਆਰ ਕਰ ਲਿਆ। ਦੇਖੋ ਜੇ ਤੁਹਾਨੂੰ ਲੱਗਦਾ ਹੈ ਨਾ ਵੀ ਕਿਤੋਂ ਫਟਿਆ ਹੋਇਆ, ਤਾਂ ਇੱਦਾਂ ਥੋੜ੍ਹਾ ਜਿਹਾ ਲੈ ਕੇ ਮੈਦਾ ਇੱਦਾਂ ਤੁਸੀਂ ਉਹਦਾ ਘੋਲ ਲਗਾ ਲਿਓ ਉੱਥੇ, ਅਤੇ ਫਿਰ ਤਾਂ ਕਿ ਤੁਸੀਂ ਤਲੋਗੇ ਉਹਦੇ ਵਿੱਚ ਤੇਲ ਨਹੀਂ ਭਰੂਗਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਲਓ ਜੀ, ਆਪਾਂ ਹੁਣ ਇਹਦੇ 'ਚ ਵੀ ਆਪਾਂ ਚੌੜੇ ਲੋਟ ਸ਼ੀਟ ਰੱਖ ਲੈਣੀ ਆ। ਚੌੜੇ ਲੋਟ ਸ਼ੀਟ ਰੱਖ ਕੇ ਇਹਦੇ ਵਿੱਚ ਹੁਣ ਆਪਾਂ ਕਰਾਂਗੇ ਫਿਲਿੰਗ ਨੂਡਲਸ ਦੀ। ਸੋ ਨੂਡਲਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਆਪਾਂ ਭਰ ਲੈਣਾ ਲੰਬੀ ਲੋਟ ਰੱਖ ਕੇ ਚੰਗੀ ਤਰੀਕੇ ਨਾਲ। ਨਾ ਹੀ ਜ਼ਿਆਦਾ ਨੂਡਲ ਜ਼ਿਆਦਾ ਭਰਿਓ ਜੀ, ਨਾ ਘੱਟ ਭਰਿਓ ਜ਼ਿਆਦਾ, ਨਾ ਫਿਰ ਜ਼ਿਆਦਾ ਮੋਟੇ ਸਪਰਿੰਗ ਰੋਲ ਬਣਦੇ ਆ, ਅਤੇ ਜੇ ਘੱਟ ਭਰਾਂਗੇ ਫਿਰ ਉਹ ਇਕੱਲਾ ਆਟਾ ਆਟਾ ਹੀ ਮੂੰਹ 'ਚ ਟੇਸਟ ਆਉਂਦਾ। ਲਓ ਜੀ, ਇਹਦਾ ਦੂਜਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ ਹੁਣ। ਜੇ ਤੁਸੀਂ ਪਹਿਲੀ ਵਾਰ ਬਣਾ ਰਹੇ ਹੋ, ਤੁਹਾਨੂੰ ਡਰ ਲੱਗਦਾ ਹੈ ਨਾ ਵੀ ਜਦੋਂ ਤਲੋਗੇ ਉਦੋਂ ਖੁੱਲ੍ਹ ਨਾ ਜਾਵੇ ਜਾਂ ਇਹਦੇ ਵਿੱਚ ਤੇਲ ਨਾ ਭਰ ਜੇ, ਤਾਂ ਆਹ ਤਰੀਕਾ ਜੀ, ਇਸ ਤਰੀਕੇ ਨਾਲ ਤੁਸੀਂ ਮੈਦਾ ਇਹਦੇ ਪਹਿਲਾਂ ਜਿਹੜਾ ਆਪਾਂ ਸਾਈਡਾਂ ਤੋਂ ਮੋੜਨਾ ਨਾ, ਉਹਦੇ ਨੀਚੇ ਵੀ ਲਾ ਲਿਓ। ਉਹਦੇ ਨਾਲ ਕੀ ਆ, ਫਿਰ ਜਿਹੜਾ ਸਾਈਡਾਂ ਤੋਂ ਆਪਾਂ ਮੋੜਿਆ ਖੁੱਲ੍ਹੇਗਾ ਨਹੀਂ। ਇਸੇ ਤਰੀਕੇ ਨਾਲ ਦੇਖੋ ਇੱਥੇ ਵੀ ਮੈਂ ਲਾ ਰਹੀ ਹਾਂ, ਇੱਧਰ ਇਹ ਲਗਾ ਲਿਆ, ਉੱਪਰਲੀ ਸਾਈਡ ਵੀ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ, ਤਾਂ ਕਿ ਜਦੋਂ ਆਪਾਂ ਇਹਨੂੰ ਮੋੜਾਂਗੇ ਸਾਈਡਾਂ ਤੋਂ ਫਿਰ ਉਹ ਚਿਪਕ ਜਾਊਗਾ ਅਤੇ ਫਿਰ ਉਹ ਖੁੱਲੂਗਾ ਨਹੀਂ। ਲਓ ਜੀ, ਤੁਸੀਂ ਦੇਖ ਸਕਦੇ ਹੋ, ਹੁਣ ਮੋੜ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਦਾਂ ਆਪਾਂ ਇਹਨੂੰ ਮੋੜ ਲੈਣਾ। ਹੁਣ ਆਪਾਂ ਇਹਨੂੰ ਮੋੜਨ ਤੋਂ ਬਾਅਦ ਕੀ ਕਰਨਾ, ਥੋੜ੍ਹਾ ਜਿਹਾ ਮੈਦੇ ਦਾ ਘੋਲ ਹੋਰ ਲੈ ਕੇ ਇੱਦਾਂ ਇਹਦੇ ਉੱਪਰਲੀ ਸਾਈਡ ਵੀ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ। ਜੇ ਤੁਸੀਂ ਪਹਿਲੀ ਵਾਰ ਬਣਾ ਰਹੇ ਹੋ ਜੀ, ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਫਿਰ ਜਦੋਂ ਤੁਸੀਂ 3-4 ਵਾਰੀ ਬਣਾ ਲਓਗੇ ਹੈ ਨਾ, ਫਿਰ ਆਪਾਂ ਨੂੰ ਵੀ ਸਮਝ ਆ ਜਾਂਦੀ ਹੈ, ਫਿਰ ਆਪਾਂ ਬਿਨਾਂ ਇਹਨੂੰ ਲਾਏ ਵੀ ਬਣਾ ਲੈਂਦੇ ਹਾਂ। ਅਤੇ ਮੈਂ ਵੀ ਜਦੋਂ ਸਿੱਖਿਆ ਸੀ ਜੀ ਬਣਾਉਣਾ, ਤਾਂ ਮੈਂ ਵੀ ਸ਼ੁਰੂ 'ਚ ਇੱਦਾਂ ਹੀ ਬਣਾਉਂਦੀ ਸੀ, ਤਾਂ ਕਰਕੇ ਮੈਂ ਤੁਹਾਡੇ ਨਾਲ ਇਹ ਸ਼ੇਅਰ ਕੀਤਾ ਵੀ ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਲਓ ਜੀ, ਹੁਣ ਇਹਨੂੰ ਆਪਾਂ ਨੀਚੇ ਦੀ ਸਾਈਡ ਤੋਂ ਇਹਨੂੰ ਫੋਲਡ ਕਰਾਂਗੇ, ਮੋੜਦੇ ਜਾਵਾਂਗੇ ਜੀ, ਕੱਸ ਕੇ ਰੱਖਾਂਗੇ ਚੰਗੀ ਤਰੀਕੇ ਨਾਲ। ਜੇ ਢਿੱਲ ਛੱਡੀ ਤਾਂ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਫਿਰ ਇਹਨੇ ਤਲਣ ਦੇ ਟਾਈਮ ਖੁੱਲ੍ਹ ਜਾਣਾ, ਫਿਰ ਵਿੱਚ ਤੇਲ ਭਰ ਜੂਗਾ ਅਤੇ ਸਾਰਾ ਆਪਣਾ ਤੇਲ ਵੀ ਖਰਾਬ ਹੋ। ਸੋ ਤਾਂ ਕਰਕੇ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਲਓ ਜੀ, ਦੂਸਰਾ ਸਪਰਿੰਗ ਰੋਲ ਵੀ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਇਸੇ ਤਰੀਕੇ ਨਾਲ ਆਪਾਂ ਸਾਰੇ ਸਪਰਿੰਗ ਰੋਲ ਜਿਹੜੇ ਆ ਉਹ ਬਣਾ ਕੇ ਤਿਆਰ ਕਰ ਲਵਾਂਗੇ। ਅਤੇ ਲਓ ਜੀ, ਆਪਾਂ ਇੱਥੇ ਜਿਹੜੇ ਸਪਰਿੰਗ ਰੋਲ ਆ ਬਣਾ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ, ਤਲਾਂਗੇ ਜੀ ਤੇਲ ਦੇ ਵਿੱਚ, ਅਤੇ ਤਲਣ ਦਾ ਤਰੀਕਾ ਵੀ ਆਪਾਂ ਤੁਹਾਨੂੰ ਦੱਸਾਂਗੇ, ਸੋ ਧਿਆਨ ਨਾਲ ਦੇਖਣਾ। ਅਤੇ ਇੱਥੇ ਮੈਂ ਤੁਹਾਨੂੰ ਚੱਕ ਕੇ ਦਿਖਾ ਰਹੀ ਹਾਂ ਵੀ ਸਪਰਿੰਗ ਰੋਲ ਦੇਖੋ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਲਓ ਜੀ, ਆਪਾਂ ਕੜਾਹੀ ਦੇ ਵਿੱਚ ਰੱਖ ਲਿਆ ਤੇਲ, ਅਤੇ ਤੇਲ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ। ਜ਼ਿਆਦਾ ਗਰਮ ਕਰਾਂਗੇ ਜੀ ਤੇਲ, ਫਿਰ ਇਹਨਾਂ ਨੇ ਇੱਕਦਮ ਹੀ ਉੱਪਰੋਂ ਹੈ ਨਾ ਸੜ ਜਾਣਾ ਅਤੇ ਵਿੱਚੋਂ ਇਹਨਾਂ ਨੇ ਕੱਚੇ ਰਹਿ ਜਾਣਾ। ਜਿਹੜੀ ਸ਼ੀਟ ਆ ਉਹ ਫਿਰ ਵਿੱਚੋਂ ਕੱਚੀ ਰਹਿ ਜਾਊ, ਫਿਰ ਤੁਸੀਂ ਕਹਿਣਾ ਵਧੀਆ ਨਹੀਂ ਬਣੀ ਹੈ ਨਾ। ਸੋ ਤਾਂ ਕਰਕੇ ਤੇਲ ਜ਼ਿਆਦਾ ਗਰਮ ਨਹੀਂ ਕਰਨਾ। ਦੇਖੋ ਇੰਨਾ ਕੁ ਗਰਮ ਕਰਨਾ ਹੈ ਨਾ, ਜਿਵੇਂ ਮੈਂ ਇਹਦੇ ਵਿੱਚ ਸਪਰਿੰਗ ਰੋਲ ਪਾਇਆ ਕਿ ਇੰਨਾ ਕੁ ਰਿੱਝਣ ਲੱਗਿਆ ਤੇਲ। ਇਹਦੇ ਵਿੱਚ ਮੈਂ 5 ਪੀਸ ਜੀ ਇਕੱਠੇ ਪਾਏ ਨੇ, ਤੁਸੀਂ ਚਾਹੋ 2-3 ਪੀਸ ਪਾ ਕੇ ਵੀ ਫਰਾਈ ਕਰ ਸਕਦੇ ਹੋ। ਅਤੇ ਆਪਾਂ ਇਹਨਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ ਜੀ, ਆਪਾਂ ਇਹਨੂੰ ਕੱਚੇ ਹੀ ਰੱਖਣਾ। ਜਿਵੇਂ ਆਪਾਂ ਪਕੌੜੇ ਨਹੀਂ ਬਣਾਉਂਦੇ ਹੁੰਦੇ ਗੋਭੀ ਦੇ ਜਾਂ ਆਪਾਂ ਆਲੂਆਂ ਦੇ ਪਕੌੜੇ ਜਾਂ ਬ੍ਰੈਡ ਪਕੌੜੇ, ਆਪਾਂ ਉਹਨਾਂ ਨੂੰ ਥੋੜ੍ਹਾ ਕੱਚਾ ਰੱਖ ਲੈਂਦੇ ਹਾਂ। ਤਾਂ ਇਹਨਾਂ ਨੂੰ ਆਪਾਂ ਚਿੱਟਾ ਹੀ ਰੱਖਣਾ ਜੀ, ਆਪਾਂ ਇਹਨਾਂ ਨੂੰ ਭੂਰੇ ਰੰਗ ਦੇ ਹੋਣ ਤੱਕ ਨਹੀਂ ਤਲਣਾ। ਇਹਦੇ ਪਿੱਛੇ ਦੋ ਕਾਰਨ ਨੇ।
ਪਹਿਲਾ ਕਾਰਨ ਤਾਂ ਜੀ, ਜਦੋਂ ਆਪਾਂ ਇਹਨਾਂ ਨੂੰ ਦੁਬਾਰਾ ਫਰਾਈ ਕਰਾਂਗੇ ਤਾਂ ਫਿਰ ਇਹਨਾਂ ਦਾ ਸਵਾਦ ਜਿਹੜਾ ਡਬਲ ਹੋ ਜਾਂਦਾ, ਬਹੁਤ ਵਧੀਆ ਸਵਾਦ ਆਉਂਦਾ। ਦੂਸਰਾ ਕਾਰਨ ਇਹਦਾ ਜੀ ਇਹ ਆ ਵੀ ਜੇ ਮੰਨ ਲਓ ਤੁਸੀਂ ਤੁਹਾਡਾ ਅੱਜ ਮਨ ਨਹੀਂ ਹੈ ਵੀ ਅੱਜ ਖਾਣੇ ਆ, ਤੁਸੀਂ ਕੱਲ੍ਹ ਨੂੰ ਖਾਣੇ ਆ, ਜਾਂ ਤੁਸੀਂ 2 ਦਿਨ ਬਾਅਦ ਖਾਣੇ ਆ, ਜਾਂ ਤੁਸੀਂ 5 ਦਿਨਾਂ ਬਾਅਦ ਵੀ ਖਾਣੇ ਆ, ਗਰਮੀ ਦੇ ਵਿੱਚ ਤੁਸੀਂ ਇਹਨਾਂ ਨੂੰ 6 ਤੋਂ 7 ਦਿਨ ਵੀ ਫਰਿੱਜ ਦੇ ਵਿੱਚ ਰੱਖ ਸਕਦੇ ਹੋ। ਤਾਂ ਫਿਰ ਤੁਸੀਂ ਇੱਦਾਂ ਹਲਕੇ ਹਲਕੇ ਫਰਾਈ ਕਰਕੇ ਇਹਨਾਂ ਨੂੰ ਚਾਹੇ 20 ਪੀਸ ਬਣਾ ਕੇ ਫਰਿੱਜ 'ਚ ਰੱਖ ਲਓ। ਜਦੋਂ ਤੁਹਾਡਾ ਦਿਲ ਕੀਤਾ, ਦੇਖੋ ਇੰਨੇ ਕੁ ਇਹਨੂੰ ਕੱਚੇ ਰੱਖਣਾ, ਬਿਲਕੁਲ ਚਿੱਟੇ ਹੀ ਪਏ ਆ, ਕੱਚੇ ਹੀ ਪਏ ਆ, ਜ਼ਿਆਦਾ ਆਪਾਂ ਫਰਾਈ ਨਹੀਂ ਕਰਿਆ, ਹਲਕਾ ਹਲਕਾ ਸੇਕ ਹੀ ਲਵਾਇਆ। ਅਤੇ ਇੱਦਾਂ ਹੀ ਫਰਾਈ ਕਰਕੇ ਤੁਸੀਂ ਫਰਿੱਜ 'ਚ ਰੱਖ ਲਿਆ ਕਰੋ ਅਤੇ ਜਦੋਂ ਤੁਹਾਡਾ ਦਿਲ ਕੀਤਾ 2 ਪੀਸ 3 ਪੀਸ ਕੱਢ ਕੇ ਉਹਨਾਂ ਨੂੰ ਫਿਰ ਚੰਗੀ ਤਰ੍ਹਾਂ ਫਰਾਈ ਕਰਕੇ ਤੁਸੀਂ ਖਾ ਸਕਦੇ ਹੋ। ਜੇ ਮਹਿਮਾਨ ਆ ਰਹੇ ਆ ਜੀ ਘਰੇ, ਤੁਸੀਂ ਇੱਦਾਂ ਹੀ ਪਹਿਲਾਂ ਫਰਾਈ ਕਰਕੇ ਇਹਨਾਂ ਨੂੰ ਰੱਖ ਸਕਦੇ ਹੋ, ਉਹਨਾਂ ਦੇ ਆਉਣ 'ਤੇ ਗਰਮ ਗਰਮ ਫਰਾਈ ਕਰਕੇ ਉਹਨਾਂ ਨੂੰ ਖਵਾ ਸਕਦੇ ਹੋ। ਲਓ ਜੀ, ਇੱਥੇ ਆਪਾਂ ਹੁਣ ਇਹਨਾਂ ਨੂੰ ਕਰ ਰਹੇ ਹਾਂ ਦੁਬਾਰਾ ਫਰਾਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੰਨੀ ਦੇਰ ਤੱਕ ਇਹਨਾਂ ਨੂੰ ਫਰਾਈ ਕਰਨਾ ਅਤੇ ਕਿੰਨਾ ਫਰਾਈ ਕਰਨਾ, ਠੀਕ ਹੈ ਜੀ। ਸੋ ਇਸ ਗੱਲਾਂ ਨੂੰ ਧਿਆਨ ਨਾਲ ਦੇਖਿਓ ਤੁਸੀਂ। ਲਓ ਜੀ, ਮੈਂ ਇੱਥੇ ਲੈਤੇ ਨੇ ਹੁਣ 4 ਪੀਸ ਮੈਂ ਪਾ ਲਏ ਨੇ ਇਹਦੇ ਜਿਵੇਂ ਸਪਰਿੰਗ ਰੋਲ ਦੇ। ਹੁਣ ਆਪਾਂ ਇਹਨਾਂ ਨੂੰ ਉਦੋਂ ਤੱਕ ਤਲਾਂਗੇ ਜੀ ਜਦੋਂ ਤੱਕ ਇਹ ਸੁਨਹਿਰੀ ਭੂਰੇ ਰੰਗ ਦੇ ਨਹੀਂ ਹੋ ਜਾਂਦੇ ਉੱਤੋਂ, ਠੀਕ ਹੈ ਜੀ। ਜਿਵੇਂ ਆਪਾਂ ਪਕੌੜੇ ਨਹੀਂ ਤਲਦੇ ਚੰਗੀ ਤਰ੍ਹਾਂ, ਤਾਂ ਕਿ ਨਾ ਜਿਹੜੀ ਸ਼ੀਟਾਂ ਉਹ ਚੰਗੀ ਤਰ੍ਹਾਂ ਅੰਦਰੋਂ ਪੱਕ ਜਾਣ ਅਤੇ ਜਿਹੜਾ ਮੈਦਾ ਗਾ ਉਹਦਾ ਕੱਚਾਪਨ ਨਾ ਰਹੇ ਅਤੇ ਮੈਦਾ ਬਿਲਕੁਲ ਪੱਕ ਜਾਵੇ ਅਤੇ ਆਪਾਂ ਨੂੰ ਖਾਣ ਦੇ ਟਾਈਮ ਮੂੰਹ ਦੇ ਵਿੱਚ ਕੱਚਾ ਕੱਚਾ ਮੈਦੇ ਦਾ ਟੇਸਟ ਨਾ ਆਵੇ। ਲਓ ਜੀ, ਆਪਣੇ ਜਿਹੜੇ ਸਪਰਿੰਗ ਰੋਲ ਨੇ ਤੁਸੀਂ ਦੇਖ ਸਕਦੇ ਹੋ ਫਰਾਈ ਹੋ ਗਏ ਨੇ, ਬਹੁਤ ਸੋਹਣਾ ਇਹਨਾਂ ਦਾ ਰੰਗ ਆਇਆ ਸੁਨਹਿਰੀ ਭੂਰੇ ਰੰਗ ਦਾ। ਅਤੇ ਆਪਾਂ ਇਹਨਾਂ ਨੂੰ ਇੱਥੇ ਜੀ ਅਲੱਗ ਪਲੇਟ 'ਚ ਕੱਢ ਲਿਆ। ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ ਵੀ ਕਿੱਦਾਂ ਦੇ ਬਣੇ ਨੇ। ਇਹਦੇ ਮੈਂ 3 ਪੀਸ ਕਰ ਰਹੀ ਹਾਂ, ਤੁਸੀਂ ਚਾਹੋ 2 ਪੀਸ ਕਰ ਲਓ, 3 ਕਰ ਲਓ, ਤੁਹਾਡੀ ਮਰਜ਼ੀ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਵੀ ਵਿੱਚ ਇਹਦੇ ਬਿਲਕੁਲ ਵੀ ਤੇਲ ਨਹੀਂ ਭਰਿਆ, ਬਹੁਤ ਹੀ ਵਧੀਆ ਬਣੇ ਨੇ। ਦੇਖੋ ਜੀ, ਤੇਲ ਬਿਲਕੁਲ ਵੀ ਵਿੱਚ ਨਹੀਂ ਭਰਿਆ। ਅਤੇ ਨੂਡਲ ਦੇਖੋ ਤੁਸੀਂ ਆਪਣੇ ਸਿੱਧੇ ਸਿੱਧੇ ਆਪਾਂ ਪਾਏ ਸੀ ਲੰਬੇ ਲੋਟ ਹੈ ਨਾ, ਤਾਂ ਨੂਡਲ ਵੀ ਆਪਣੇ ਬਹੁਤ ਸੋਹਣੇ ਵਿੱਚ ਫਿਲਿੰਗ ਹੋਈ ਵੀ ਆ। ਦੇਖੋ ਤੁਸੀਂ, ਮੈਂ ਦੂਸਰਾ ਪੀਸ ਵੀ ਤੁਹਾਨੂੰ ਚੱਕ ਕੇ ਦਿਖਾਇਆ, ਦੇਖੋ ਤੇਲ ਬਿਲਕੁਲ ਨਹੀਂ ਦਿਖ ਰਿਹਾ। ਸੋ ਖਾਣ ਦੇ ਵਿੱਚ ਵੀ ਬਹੁਤ ਵਧੀਆ ਬਣੇ, crispy ਬਣੇ ਨੇ ਜੀ। ਸੋ ਜੇ ਤੁਸੀਂ ਮਤਲਬ ਕਿ ਚਾਹੋ ਤਾਂ ਇਹਦੇ ਉੱਤੇ ਜਿਹੜਾ ਹੈਗਾ ਚਾਟ ਮਸਾਲਾ ਵੀ ਭੁੱਕ ਸਕਦੇ ਹੋ। ਲਓ ਜੀ, ਆਪਾਂ ਪਲੇਟ ਕਰ ਲਈ ਤਿਆਰ, ਇੱਥੇ ਨਾਲ ਮਿਓਨੀਜ਼ ਤੇ ਨਾਲ ਤੁਹਾਡੀ ਮਰਜ਼ੀ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਵੀ ਵਿੱਚ ਇਹਦੇ ਬਿਲਕੁਲ ਵੀ ਤੇਲ ਨਹੀਂ ਭਰਿਆ, ਬਹੁਤ ਹੀ ਵਧੀਆ ਬਣੇ ਨੇ। ਦੇਖੋ ਜੀ, ਤੇਲ ਬਿਲਕੁਲ ਵੀ ਵਿੱਚ ਨਹੀਂ ਭਰਿਆ। ਅਤੇ ਨੂਡਲ ਦੇਖੋ ਤੁਸੀਂ ਆਪਣੇ ਸਿੱਧੇ ਸਿੱਧੇ ਆਪਾਂ ਪਾਏ ਸੀ ਲੰਬੇ ਲੋਟ ਹੈ ਨਾ, ਤਾਂ ਨੂਡਲ ਵੀ ਆਪਣੇ ਬਹੁਤ ਸੋਹਣੇ ਵਿੱਚ ਫਿਲਿੰਗ ਹੋਈ ਵੀ ਆ। ਦੇਖੋ ਤੁਸੀਂ, ਮੈਂ ਦੂਸਰਾ ਪੀਸ ਵੀ ਤੁਹਾਨੂੰ ਚੱਕ ਕੇ ਦਿਖਾਇਆ, ਦੇਖੋ ਤੇਲ ਬਿਲਕੁਲ ਨਹੀਂ ਦਿਖ ਰਿਹਾ। ਸੋ ਖਾਣ ਦੇ ਵਿੱਚ ਵੀ ਬਹੁਤ ਵਧੀਆ ਬਣੇ, crispy ਬਣੇ ਨੇ ਜੀ। ਸੋ ਜੇ ਤੁਸੀਂ ਮਤਲਬ ਕਿ ਚਾਹੋ ਤਾਂ ਇਹਦੇ ਉੱਤੇ ਜਿਹੜਾ ਹੈਗਾ ਚਾਟ ਮਸਾਲਾ ਵੀ ਭੁੱਕ ਸਕਦੇ ਹੋ। ਲਓ ਜੀ, ਆਪਾਂ ਪਲੇਟ ਕਰ ਲਈ ਤਿਆਰ, ਇੱਥੇ ਨਾਲ ਮਿਓਨੀਜ਼ ਤੇ ਨਾਲ ਆਪਾਂ ਜਿਹੜੀ ਮੋਮੋਜ਼ ਵਾਲੀ ਚਟਣੀ ਤੇ ਸਪਰਿੰਗ ਰੋਲ ਵਾਲੀ ਚਟਣੀ ਉਹ ਰੱਖੀ ਆ। ਚਟਣੀ ਦੀ ਰੈਸਪੀ ਵੀ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਉਹਦੀ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ। ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀ ਹੋਰ ਵਧੀਆ ਵਧੀਆ।